ਵਾਹਿਗੁਰੂ ਜੀ ਕਾ Khalsa, ਕੀ ਨਾਮ ਆ ਤੁਹਾਡਾ, ਪਿੰਡ ਕਿਹੜਾ ਜੀ?
ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ, ਗੱਟੀ ਹਰੀਕੇ।
ਕਿੰਨੀ ਜ਼ਮੀਨ ਆ ਤੁਹਾਡੇ ਕੋਲ?
2.5 ਕਿੱਲੇ ਜੀ।
ਜਦੋਂ ਹੜ੍ਹ ਆਉਂਦੇ ਆ ਉਦੋਂ ਕੀ ਕੀ ਨੁਕਸਾਨ ਹੁੰਦਾ?
ਸਾਰਾ ਕੁਝ, ਝੋਨਾ ਵੀ ਰੁੜ ਜਾਂਦਾ ਜੀ, ਝੋਨਾ ਲਾਈਦਾ, ਝੋਨਾ ਰੁੜ ਜਾਂਦਾ ਜੀ। ਹੋਰ ਕਿਹੜੀ ਫਸਲ ਬਦਲਦੇ ਬੀਜਦੇ, ਸਾਰੀ ਰੁੜ ਜਾਂਦੀ ਜੀ। ਇੱਥੇ ਹੜ੍ਹ ਆ ਗਿਆ ਜੀ, ਰੇਤਾ ਪੈ ਗਈ ਜੀ, 4-4 ਫੁੱਟ, 5-5 ਫੁੱਟ ਰੇਤਾ ਪੈ ਗਈ ਜੀ। ਜੀ ਆਪ ਚੁੱਕਣ ਜੋਗੇ ਹੈਗੇ ਨਹੀਂ ਜੀ, ਚੁੱਕ ਹੀ ਨਹੀਂ ਸਕੇ ਜੀ, ਇੰਨੀ ਰੇਤਾ ਪੈ ਗਈ ਸੀ ਜੀ।
ਤੇ ਫਿਰ ਕੌਣ ਆਇਆ ਚੁੱਕਣ?
Khalsa Aid ਵਾਲੇ ਜੀ। ਖਾਲਸਾ ਵਾਲਿਆਂ ਨੇ ਆ ਕੇ ਜੀ ਬਹੁਤ ਮਿਹਰਬਾਨੀ ਕੀਤੀ, ਨਹੀਂ ਸਾਡੇ ਕੋਲ ਬਣਨੀ ਨਹੀਂ ਸੀ ਜੀ ਜ਼ਮੀਨ। ਉਹਨਾਂ ਦੀ ਸਹਾਇਤਾ ਨਾਲ ਹੀ ਅਸੀਂ ਬਣ ਜਾਣੀ ਜੀ। ਟਰੈਕਟਰ ਟਰਾਲੀਆਂ ਜੇਸੀਬੀ ਲਿਆ ਕੇ ਫੇਰ ਉਹ ਚੁੱਕਣ ਲੱਗੇ ਜੀ। 2 ਕਿੱਲੇ ਬਣ ਗਈ ਜੀ। ਜੀ ਚੜ੍ਹਦੀ ਕਲਾ ਜੀ ਉਹਨਾਂ ਦੀ, ਬਹੁਤ ਧੰਨਵਾਦ ਜੀ।